ਲੰਘੇ ਦਿਨ ਸਰਦਾਰ ਗੁਰਚਰਨ ਸਿੰਘ ਟੌਹੜਾ ਦਾ 100 ਸਾਲਾ ਜਨਮ ਦਿਹਾੜਾ ਮਨਾਇਆ ਗਿਆ ਔਰ ਉਸ ਮੌਕੇ ਬਾਗੀ ਅਕਾਲੀ ਲੀਡਰ ਜਿਹੜੇ ਨੇ ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ, ਉਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਗਈ। ਹਾਲਾਂਕਿ ਵੱਖਰੇ ਵੱਖਰੇ ਪੱਧਰ ਦੇ ਉੱਤੇ ਇਹ ਸਮਾਗਮ ਮਨਾਇਆ ਗਿਆ, ਜਿਸ ਦੌਰਾਨ ਜੇ ਬਾਗੀ ਅਕਾਲੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਫਦ ਵਿੱਚ ਜਾਂ ਫਿਰ ਉਹਨਾਂ ਦੇ ਲੀਡਰਾਂ ਦੇ ਵਿੱਚ ਇੱਕ ਇਹੋ ਜਿਹੇ ਲੀਡਰ ਨਜ਼ਰ ਆਏ ਜਿਹੜੇ ਲੀਡਰ ਇੱਕ ਨਿਰੋਲ ਪੰਥਕ ਇਕੱਠ ਦੇ ਹਾਮੀ ਨੇ, ਜਿਹੜੇ ਲੀਡਰ ਇੱਕ ਵੱਖਰਾ ਧੜਾ ਬਣਾਉਣਾ ਚਾਹੁੰਦੇ ਨੇ, ਜਿਹੜੇ akalidal ਨੂੰ ਪੁਨਰ ਸੁਰਜੀਤ ਕਰਨਾ ਚਾਹੁੰਦੇ ਨੇ ਔਰ ਹੁਣ ਐਂ ਲੱਗਦਾ ਕਿਤੇ akalidal ਸੁਧਾਰ ਲਹਿਰ ਦੇ ਨਾਲ ਵੀ ਰਲ ਗਏ ਨੇ। ਗੱਲ ਕੀਤੀ ਜਾ ਰਹੀ ਹੈ ਸਰਬਜੀਤ ਸਿੰਘ ਖਾਲਸਾ ਦੀ, ਐਮਪੀ ਨੇ ਫਰੀਦਕੋਟ ਤੋਂ ਔਰ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਸੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਖਾਸੀ ਸ਼ਮੂਲੀਅਤ ਹੋ ਗਈ ਸੀ ਔਰ ਹੁਣ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਫੈਸਲਾ ਹੈ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਉਹ ਘੁੰਮ ਘੁਮਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜੀ ਜਾਂਦੀਆਂ ਨੇ। ਹੁਣ ਇੱਕ ਪਾਸੇ ਤਾਂ ਇਹ ਵਿਚਾਰਧਾਰਾ ਸਾਹਮਣੇ ਆ ਸਕਦੀ ਹੈ ਕਿ ਠੀਕ ਹੈ, ਸਰਦਾਰ ਗੁਰਚਰਨ ਸਿੰਘ ਟੌਹੜਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਸ਼ਖਸੀਅਤ ਸਨ ਔਰ ਇਸ ਵਾਸਤੇ ਉਹਨਾਂ ਦੇ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ ਐਮਪੀ ਸਰਬਜੀਤ ਸਿੰਘ ਖਾਲਸਾ, ਇਹ ਇੱਕ ਨਾਰਮਲ ਗੱਲ ਸਮਝੀ ਜਾ ਸਕਦੀ ਹੈ, ਇੱਕ ਵੇ ਆਫ ਐਕਸਪ੍ਰੈਸ਼ਨ ਜਿਹੜਾ ਉਹ ਦੱਸਿਆ ਜਾ ਸਕਦਾ ਹੈ। ਪਰ ਦੂਜੇ ਪਾਸੇ ਇਸ ਦਾ ਇੱਕ ਸਿਆਸੀ ਮਤਲਬ ਵੀ ਕੱਢਿਆ ਜਾ ਸਕਦਾ ਹੈ। ਸਿਆਸੀ ਮਤਲਬ ਤਾਂ ਕਿ ਕਿਤੇ ਬਾਗੀ ਧੜੇ ਦੇ ਨਾਲ ਜਾਂ ਫਿਰ akalidal ਸੁਧਾਰ ਲਹਿਰ ਦੇ ਨਾਲ ਸਰਬਜੀਤ ਸਿੰਘ ਖਾਲਸਾ ਨੇ ਹੱਥ ਤਾਂ ਨਹੀਂ ਮਿਲਾ ਲਿਆ ਕਿ ਕਿਤੇ ਬਾਗੀ ਅਕਾਲੀ ਤੇ ਸਰਬਜੀਤ ਸਿੰਘ ਖਾਲਸਾ ਰਲ ਕੇ ਆਉਣ ਵਾਲੇ ਸਮੇਂ 'ਚ ਵਿਚਰਨ ਨੂੰ ਤਿਆਰ ਬਰ ਤਿਆਰ ਨੇ, ਕਿਉਂਕਿ ਆਉਂਦਾ ਸਮਾਂ ਬਹੁਤ ਸਾਰੀਆਂ ਕਿਸਮ ਦੀਆਂ ਚੋਣਾਂ ਲੈ ਕੇ ਆਵੇਗਾ, ਜਿਹਦੇ ਵਿੱਚ sgpc elections ਦਾ ਮਸਲਾ ਵੀ ਉਸੇ ਤਰ੍ਹਾਂ ਬਰਕਰਾਰ ਹੈ। ਦੂਜੇ ਪਾਸੇ 2027 ਦੀਆਂ ਵਿਧਾਨ ਸਭਾ ਚੋਣਾਂ ਵੀ ਨੇ ਔਰ ਉਹਦੇ ਦਰਮਿਆਨ ਮੁਖ਼ਤਲਿਫ ਕਿਸਮ ਦੀਆਂ ਹੋਰ ਚੋਣਾਂ ਜਿਵੇਂ ਕਿ ਜ਼ਿਮਨੀ ਚੋਣਾਂ ਹੁਣ ਵਾਪਰਨੀਆਂ ਨੇ, ਉਹ ਵੀ ਨੇ। ਤੇ ਇਸ ਵਾਸਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਿਚੁਏਸ਼ਨ ਬਣਦੀ ਨਜ਼ਰ ਆ ਰਹੀ ਹੈ, ਇੱਕ ਵੱਡਾ ਸਵਾਲ ਬਣਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਹੁਣ ਭਾਈ ਸਰਬਜੀਤ ਸਿੰਘ ਖਾਲਸਾ, ਐਮਪੀ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਬਾਗੀ ਧੜੇ ਦੇ ਵਿੱਚ ਨਜ਼ਰ ਆਉਂਦੇ ਹੈ ਤੇ ਸਵਾਲ ਖੜਾ ਹੁੰਦਾ। ਖੈਰ, ਇਸ ਤੋਂ ਪਹਿਲਾਂ ਵੀ ਇੱਕ ਤਸਵੀਰ ਸਾਂਝੀ ਹੋਈ ਸੀ ਜਿਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਬਿਆਨ ਦੇ ਰਹੇ ਹੁੰਦੇ ਨੇ, ਗੱਲਾਂ ਕਰ ਰਹੇ ਹੁੰਦੇ ਨੇ ਤੇ ਉਸ ਤਸਵੀਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ, ਉਹਨਾਂ ਦੇ ਨਾਲ bibijagirkaur ਅਤੇ ਬਾਕੀ ਬਾਗੀ ਦੇ ਲੀਡਰ ਜਿਹੜੇ ਨੇ, ਬਾਗੀ ਅਕਾਲੀਆਂ ਦੇ ਲੀਡਰ ਜਿਹੜੇ ਨੇ ਉਹ ਬੈਠੇ ਨਜ਼ਰ ਆ ਰਹੇ ਸਨ, ਜਿਸ ਵਾਸਤੇ ਸਵਾਲ ਉਸ ਵੇਲੇ ਵੀ ਖੜੇ ਹੋਣ ਲੱਗੇ ਤੇ ਸਵਾਲ ਹੁਣ ਵੀ ਖੜੇ ਹੋਣ ਲੱਗੇ, ਕਿਉਂਕਿ ਲੰਘੇ ਦਿਨੀ ਜਿਹੜਾ ਸਮਾਗਮ ਹੋਇਆ ਉਸ ਦੇ ਵਿੱਚ ਵਾਰੋ-ਵਾਰੀ ਜਿੱਥੇ ਬਾਗੀ ਲੀਡਰਾਂ ਦੇ ਵੱਲੋਂ ਜਾਂ ਕਹਿ ਦਈਏ ਕਿ akalidal ਸੁਧਾਰ ਲਹਿਰ ਦੇ ਵੱਲੋਂ ਜਦੋਂ ਗੱਲਾਂ ਕਹੀਆਂ ਗਈਆਂ ਤੇ ਉੱਥੇ ਹੀ ਭਾਸ਼ਣ ਸਰਬਜੀਤ ਸਿੰਘ ਖਾਲਸਾ ਨੇ ਵੀ ਦਿੱਤਾ। ਇਹਦੇ ਦੋ ਪਹਿਲੂ ਨੇ, ਸਿੱਕੇ ਦੇ ਦੋ ਪਹਿਲੂ ਜਿਵੇਂ ਹੁੰਦੇ ਨੇ ਉਸੇ ਤਰ੍ਹਾਂ ਇਹਦੇ ਵੀ ਦੋ ਪਹਿਲੂ ਨੇ ਔਰ ਇਹਨਾਂ ਦੋਵੇਂ ਪਹਿਲੂਆਂ ਨੂੰ ਨਿਗਲੈਕਟ ਨਹੀਂ ਕੀਤਾ ਜਾ ਸਕਦਾ। ਇਹ ਸਭ ਕੁਝ ਆਊਟ ਆਫ ਰਿਸਪੈਕਟ ਵੀ ਹੋ ਸਕਦਾ ਤੇ ਦੂਜੇ ਪਾਸੇ ਇਹਦਾ ਸਿਆਸੀ ਮਤਲਬ ਵੀ ਉੱਭਰ ਕੇ ਸਾਹਮਣੇ ਆ ਸਕਦਾ। ਹਾਲਾਂਕਿ ਜਿਹੜੇ ਕੋਰਸ ਆਫ ਇਵੈਂਟਸ ਲੰਘੇ ਦਿਨੀ ਸਾਹਮਣੇ ਆਏ ਨੇ, ਜੋ ਜੋ ਤਸਵੀਰਾਂ ਜਾਂ ਵੀਡੀਓ ਸਾਹਮਣੇ ਆਈਆਂ, ਉਹਨਾਂ ਦੇ ਮੁਤਾਬਿਕ ਸਿਆਸੀ ਮਤਲਬ ਜ਼ਿਆਦਾ ਕੱਢਿਆ ਜਾ ਰਿਹਾ।